ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੀ ਰਿੰਗ ਰੋਡ, ਜੋ ਕਿ ਕੁਝ ਸਮੇਂ ਪਹਿਲੇ ਹੀ ਨਵੀਂ ਰਿੰਗ ਰੋਡ ਬਣਾਈ ਗਈ ਹੈ ਤੇ ਜਿੱਥੇ ਕਿ ਲੋਕਾਂ ਵੱਲੋਂ ਅਤੇ ਟਰਾਲੀਆਂ, ਟਰੈਕਟਰ ਟਰਾਲੀਆਂ ਵੱਲੋਂ ਲੋਕਾਂ ਦੇ ਘਰੋਂ ਚੱਕ ਕੇ ਮਲਬਾ ਸੁੱਟ ਕੇ ਸਲਿੱਪ ਰੋਡ ਨੂੰ ਬਲੌਕ ਕਰ ਦਿੱਤਾ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੇ ਰਿੰਗ ਰੋਡ ਦੀਆਂ, ਜਿੱਥੇ ਕੀ ਹੈ ਮਲਬਾ ਸੁੱਟ ਕੇ ਸਲਿੱਪ ਰੋਡ ਬਲੌਕ ਕੀਤੀ ਗਈ ਹੈ। ਕਰੋੜਾਂ ਰੁਪਈਆ ਲਗਾ ਕੇ ਸਰਕਾਰ ਵੱਲੋਂ ਇਸ ਨੂੰ ਨਵੀਂ ਬਣਾਈ ਗਈ ਸੀ ਲੋਕਾਂ ਦੀ ਸਹੂਲਤਾਂ ਦੇ ਲਈ, ਪਰ ਟਰੈਕਟਰ ਟਰਾਲੀਆਂ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚੋਂ ਕੂੜਾ ਚੁੱਕ ਕੇ ਇਹਦੇ ਉੱਤੇ ਮਲਬਾ ਸੁੱਟ-ਸੁੱਟ ਕੇ ਇਹਦੇ ਉੱਤੇ ਬਲੌਕ ਕਰ ਦਿੱਤਾ ਗਿਆ। ਹੁਣ ਰਿੰਗ ਰੋਡ ਦੇ ਨਾਲ ਨਾਲ ਮਾਡਲ ਟਾਊਨ ਦੇ ਖਾਲੀ ਪਏ ਪਲਾਟਾਂ ਦੇ ਵਿੱਚ ਵੀ ਮਲਬਾ ਸੁੱਟਣਾ ਸ਼ੁਰੂ ਹੋ ਗਿਆ। ਇਸ ਸੰਬੰਧ ਵਿੱਚ ਸੋਸ਼ਲ ਵਰਕਰ ਨਾਲ ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਇਸ ਮਾਮਲੇ ਦੇ ਬਾਬਤ। ਕੀ ਨਾਮ ਹੈ ਤੁਹਾਡਾ ਤੇ ਜਿਹੜਾ ਸਰਵਿਸ ਰੋਡ ਬਾਰੇ ਕੀ ਕਹਿਣਾ ਤੁਹਾਡਾ?
ਮੇਰਾ ਨਾਮ ਸੁਸ਼ੀਲ ਜਿੰਦਲ ਹੈ, ਮੈਂ ਸ਼ਿਵ ਸੈਨਾ ਸੂਰਯਵੰਸ਼ੀ ਤੋਂ ਸੀਨੀਅਰ ਉਪ ਪ੍ਰਧਾਨ ਪੰਜਾਬ ਹਾਂ। ਆ ਲਗਾਤਾਰ ਆ ਤੁਸੀਂ ਦੇਖ ਰਹੇ ਹੋ ਵੀ ਜਿਹੜੀ ਸਰਵਿਸ ਲਾਈਨ ਹੈ, ਇੱਥੇ ਆਮ ਲੋਕਾਂ ਵੱਲੋਂ ਜਿਹੜੇ ਕੋਈ ਕੰਸਟਰਕਸ਼ਨ ਕਰਦੇ ਆ ਜਾਂ ਕਚਰਾ ਇਕੱਠਾ ਕਰ ਲੈਂਦੇ ਆ, ਇੱਥੇ ਤਕਰੀਬਨ ਸਰਵਿਸ ਲਾਈਨ ਦੇ ਉੱਤੇ ਕਚਰਾ ਸਿੱਟਿਆ ਜਾਂਦਾ, ਜੋ ਕਿ ਆਉਣ ਜਾਣ ਵਾਲੇ ਲੋਕਾਂ ਲਈ ਬੜੀ ਮੁਸੀਬਤ ਦਾ ਕਾਰਨ ਬਣਿਆ ਹੋਇਆ ਆ। ਤਕਰੀਬਨ ਇਹ ਜਿਹੜੀ ਰੋਡ ਹੈ, ਇਹਨੂੰ ਬਣੇ ਨੂੰ, ਨਵੀਂ ਬਣੀ ਨੂੰ ਇੱਕ ਸਾਲ ਵੀ ਨਹੀਂ ਹੋਇਆ ਔਰ ਲੋਕਾਂ ਨੇ ਇਸ ਰੋਡ ਨੂੰ ਬਿਲਕੁਲ ਬਲੌਕ ਤੱਕ ਕਰ ਦਿੱਤਾ ਸੀ। ਦੇਖੋ, ਥੋੜਾ ਜਿਹਾ ਹੀ ਰਸਤਾ ਬਚਿਆ ਹੋਇਆ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਆ ਲਗਾਤਾਰ ਇਹਨਾਂ ਤਕਰੀਬਨ ਕਈ ਟਰੈਲੀਆਂ ਦਾ ਮਲਬਾ ਭਰਿਆ ਹੋਇਆ ਇੱਥੇ। ਮਲਬੇ ਦੇ ਨਾਲ ਨਾਲ ਕੂੜਾ, ਗੰਦਗੀ, ਹਰ ਚੀਜ਼ ਇੱਥੇ ਸਿੱਟੀ ਜਾਂਦੀ ਹੈ, ਜਿਹਦੇ ਨਾਲ ਆਮ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਜਿਹੜੇ ਆਉਣ ਜਾਣ ਵਾਲੇ ਲੋਕ ਨੇ, ਕੋਈ ਸੈਰ ਕਰਨ ਵਾਲੇ ਲੋਕ ਨੇ। ਸਰਵਿਸ ਲਾਈਨ ਛੋਟੇ ਵਹੀਕਲਾਂ ਵਾਸਤੇ, ਆਮ ਤੁਰਨ ਵਾਲੇ ਲੋਕਾਂ ਵਾਸਤੇ ਬਣੀ ਹੁੰਦੀ ਹੈ ਹੈ ਉਹਦੇ ਲਈ ਜਿਹੜੇ ਮੋਟਰਸਾਈਕਲ ਵਹੀਕਲ ਲੈ ਕੇ ਜਾਂਦੇ ਆ ਜਾਂ ਕੋਈ ਛੋਟੇ ਵਹੀਕਲ ਟਪਾਉਂਦੇ ਆ ਸਰਵਿਸ ਲਾਈਨ ਤੋਂ, ਜਾਂ ਕੋਈ ਪੈਦਲ ਜਾਣ ਵਾਲੇ ਲੋਕ ਨੇ, ਉਹਨਾਂ ਨੂੰ ਸਮੈਲ ਆਉਂਦੀ ਹੈ, ਗੰਦੀ ਮੁਸ਼ਕ ਮਾਰਦਾ ਇੱਥੇ। ਬਹੁਤ ਬੁਰੇ ਹਾਲਾਤ ਨੇ ਇੱਥੇ। ਅਸੀਂ ਜਿਹੜਾ ਪ੍ਰਸ਼ਾਸਨ ਹੈ ਉਸ ਤੋਂ ਪੁਰਜ਼ੋਰ ਮੰਗ ਕਰਦੇ ਆ, ਜਿਹੜੇ ਨਗਰ ਨਿਗਮ ਪ੍ਰਸ਼ਾਸਨ ਤੋਂ, ਕਿ ਇਸ ਨੂੰ ਕਚਰੇ ਨੂੰ ਹਟਾਇਆ ਜਾਵੇ ਤਾਂ ਜੋ ਆਮ ਲੋਕਾਂ ਨੂੰ ਸੁੱਖ ਦਾ ਸਾਹ ਮਿਲੇ।
ਸੁਸ਼ੀਲ ਜੀ, ਦੇਖਿਆ ਜਾਵੇ ਤਾਂ ਜਿਹੜੀ ਸਰਕਾਰੀ ਟਾਈਲਾਂ ਟੁੱਟੀਆਂ ਹੋਈਆਂ, ਉਹ ਵੀ ਇੱਥੇ ਸੁੱਟੀਆਂ ਗਈਆਂ, ਤੇ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਠੇਕੇਦਾਰਾਂ ਵੱਲੋਂ?
ਇਹ ਜਿਹੜਾ ਨਗਰ ਨਿਗਮ ਪ੍ਰਸ਼ਾਸਨ ਹੈ, ਤਕਰੀਬਨ ਕਾਰਵਾਈ ਦੇ ਵਿੱਚ ਬੜੀ ਢਿੱਲ ਕਰਦਾ ਹੈਗਾ। ਜਿਸ ਤਰ੍ਹਾਂ ਇਹ ਟਾਈਲਾਂ ਨੇ, ਕੋਈ ਇਸ ਤਰ੍ਹਾਂ ਦਾ ਹੈ ਨਹੀਂ ਵੀ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਜਾਣਕਾਰੀ ਨਹੀਂ ਹੋਣੀ ਕਿੱਥੇ ਟਾਈਲਾਂ ਦਾ ਕੰਮ ਚੱਲ ਰਿਹਾ ਜਾਂ ਹੋਰ ਹੈ। ਉਹ ਜਿਹੇ ਠੇਕੇਦਾਰ ਦੇ ਉੱਤੇ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਇੱਥੇ ਮਲਬੇ ਨੂੰ ਢੇਰ ਕਰਾ ਦਿੰਦੇ ਆ ਜਾਂ ਕੂੜਾ ਕਰਕਟ ਸਟਾ ਦਿੰਦੇ ਆ, ਉਹਨਾਂ ਤੇ ਵੀ ਸਖਤੀ ਨਾਲ ਕਾਰਵਾਈ ਕਰਨੀ ਚਾਹੀਦੀ ਹੈ।
ਹਾਂਜੀ ਗੋਇਲ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੇ ਕਿ ਰਿੰਗ ਰੋਡ ਦੇ ਉੱਤੇ ਤੇ ਆ ਮਾਡਲ ਟਾਊਨ ਦੇ ਵਿੱਚ ਲੋਕਾਂ ਵੱਲੋਂ ਮਲਬਾ ਸੁੱਟ ਕੇ ਇਸ ਨੂੰ ਭਰਿਆ ਜਾ ਰਿਹਾ, ਕੀ ਕਹਿਣਾ ਜੀ?
ਵੀ ਲੋਕਾਂ ਦਾ ਹੱਥੋਂ ਜਿਵੇਂ ਪਹਿਲਾਂ ਵੀ ਸੋਸ਼ਲ ਮੀਡੀਆ ਕਾਫੀ ਵੀਡੀਓ ਵਾਇਰਲ ਹੋਈ ਹੈ, ਜੇ ਮੀਡੀਆ 'ਚ ਵੀ ਹੋਈਆਂ ਨੇ, ਤੇ ਉਹਦੇ ਵਿੱਚ ਦੇਖਿਆ ਤੁਸੀਂ ਰਿੰਗ ਰੋਡ ਤੇ ਕਿਵੇਂ ਲੋਕੀ ਟਰਾਲੀਆਂ ਟਰਾਲੀਆਂ ਭਰ ਕੇ ਮਲਬਾ ਰਾਤ ਦੇ ਹਨੇਰੇ 'ਚ ਜਾਂ ਸਵੇਰ ਅਰਲੀ ਮਾਰਨਿੰਗ ਉਤਾਰ ਕੇ ਚਲੇ ਜਾਂਦੇ ਆ। ਤੇ ਬਥੇਰੇ ਲੋਕਾਂ ਨੇ ਜਾਂ ਰੁੱਖਾਂ ਦੇ ਰਖਵਾਲੇ ਵਾਲਿਆਂ ਨੇ ਵੀ ਸ਼ਾਇਦ ਉਹਨੂੰ ਫੜਿਆ, ਕਈ ਵਾਰ ਉਹਨੂੰ ਪਕੜ ਕੀਤੀ ਹੈ ਤੇ ਵਾਪਸ ਉਹਨੂੰ ਚੁਕਵਾਇਆ ਵੀ ਹੈ। ਪਰ ਲੋਕਾਂ ਨੂੰ ਅਕਲ ਫਿਰ ਵੀ ਨਹੀਂ ਆਉਂਦੀ। ਉਹਨਾਂ ਨੂੰ ਡਰਾਈਵਰਾਂ ਨੂੰ, ਟਰਾਲੀ ਵਾਲਿਆਂ ਨੂੰ ਵੀ ਆਪਣੇ ਕੁਝ ਪੈਸੇ ਦੀ ਖਾਤਰ ਮਲਬਾ ਸੜਕਾਂ ਤੇ ਉਤਾਰ ਜਾਂਦੇ ਆ, ਆਊਟਰ ਏਰੀਆ 'ਚ ਉਤਾਰ ਦਿੰਦੇ ਆ। ਪਹਿਲਾਂ ਗੱਲ ਸੀਗੀ ਵੀ ਆਊਟਰ ਏਰੀਆ ਤੱਕ ਸੀਮਤ ਸੀ ਇਹ ਗੱਲ ਵੀ ਜਿੱਥੇ ਚੱਲ ਆਊਟਰ ਏਰੀਆ ਦੇ ਵਿੱਚ ਉਤਾਰ ਜਾਂਦੇ ਆ। ਰਿੰਗ ਰੋਡ ਵੀ ਸਾਰੀ ਨਵੀਂ ਬਣਾਈ ਸੀ, ਉਹਦੇ ਵਿੱਚ ਵੀ ਇਹਨਾਂ ਨੇ ਮਲਬਾ ਸਿੱਟ ਸਿੱਟ ਕੇ ਉਹਨੂੰ ਭਰਤਾ ਕਵਰ।
ਤੇ ਹੁਣ ਉਸ ਤੋਂ ਬਾਅਦ ਇਹ ਗੱਲ ਆ ਗਈ ਹੈ, ਰੈਜ਼ੀਡੈਂਸ਼ੀਅਲ ਏਰੀਆ ਤੱਕ ਪਹੁੰਚ ਗਈ ਹੈ ਗੱਲ। ਤੁਸੀਂ ਦੇਖਦੇ ਹੋ ਨਾਲ ਰੈਡੀਓ ਕਲੋਨੀ ਹੈ, ਪਿੱਛੇ ਮਾਡਲ ਟਾਊਨ ਦਾ ਰਿਹਾਇਸ਼ੀ ਇਲਾਕਾ ਹੈ ਤੇ ਆ ਮੇਨ ਰੋਡ ਦੇ ਉੱਤੇ ਆਪਾਂ ਖੜੇ ਹਾਂ, ਮੇਨ ਰੋਡ ਦੇ ਉੱਤੇ ਹੀ ਟਰਾਲੀਆਂ ਮਲਬੇ ਦੇ ਉਤਾਰ ਕੇ ਵੀ ਰਾਤ ਦੇ ਨੇੜੇ ਚਲੇ ਜਾਂਦੇ ਆ, ਜਿਹਦੇ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਤੇ ਮਲਬਾ ਤੇ ਚੁਕਵਾਇਆ ਜਾਣਾ ਚਾਹੀਦਾ। ਜਦਕਿ ਕਾਰਪੋਰੇਸ਼ਨ ਨੂੰ ਜਾਂ ਪ੍ਰਸ਼ਾਸਨ ਨੂੰ ਕਹਿੰਦੇ ਆ, ਮਲਬਾ ਚੁਕਾਉਣ ਦਾ ਸਾਡੇ ਕੋਲ ਕੋਈ ਪ੍ਰਾਵਧਾਨ ਨਹੀਂ ਹੈ, ਨਾ ਸਾਡੇ ਕੋਲ ਕੋਈ ਜਗ੍ਹਾ ਵੀ ਅਸੀਂ ਚੱਕ ਕੇ ਕਿੱਥੇ ਸਿੱਟੀਏ। ਇਹਦਾ ਮਤਲਬ ਤਾਂ ਹੁਣ ਲੋਕਾਂ ਦੇ ਘਰਾਂ ਤੱਕ ਮਲਬਾ ਜਾਇਆ ਕਰੂਗਾ ਫਿਰ। ਜਿਵੇਂ ਪਹਿਲਾਂ ਆਊਟ ਏਰੀਆ ਸੀ, ਹੁਣ ਇਹ ਰੈਜ਼ੀਡੈਂਸ਼ੀਅਲ ਏਰੀਆ ਚ ਆ ਗਿਆ। ਮੇਨ ਰੋਡ ਦੇ ਉੱਤੇ ਨਾਲ ਤੁਰਿਆ ਨਾਲ ਲਿਫਟ ਚੱਕ ਜਾਂਦਾ ਤੇ ਟਰਾਲੀ ਖਾਲੀ ਕਰਕੇ ਚਲਾ ਜਾਂਦਾ ਤੇ ਉਦੋਂ ਹਜ਼ਾਰ ਪੰਦਰਾਂ ਸੌ ਰੁਪਏ ਲੈ ਲੈਂਦਾ। ਤੇ ਹਜ਼ਾਰ ਪੰਦਰਾਂ ਸੌ ਰੁਪਏ ਦੀ ਖਾਤਰ ਸਿਰਫ ਆਹ ਮਲਬੇ ਦਾ ਡੰਪ ਬਣਾਇਆ ਜਾ ਰਿਹਾ ਮਾਡਲ ਵਰਗੇ ਪੌਸ਼ ਇਲਾਕਿਆਂ ਨੂੰ ਜਾਂ ਸ਼ਹਿਰ ਦੇ ਆਊਟ ਏਰੀਆ ਨੂੰ। ਬਾਕੀ ਸਿਵਲ ਲਾਈਨ ਏਰੀਆ ਦੇ ਵਿੱਚ ਵੀ ਤੁਸੀਂ ਦੇਖਿਆ ਹੋਊਗਾ, ਇਨਕਮ ਟੈਕਸ ਕਲੋਨੀ ਕੋਲੇ, ਇਨਕਮ ਟੈਕਸ ਆਫਿਸ ਕੋਲੇ ਦੇ ਆਸ-ਪਾਸ ਦੁਨੀਆ ਭਰ ਦਾ ਉੱਥੇ ਮਲਬਾ ਉੱਥੇ ਵੀ ਸਿੱਟਿਆ ਪਿਆ, ਉਹਨੂੰ ਉੱਥੇ ਮਲਬੇ ਦਾ ਡੰਪ ਉਹਨੂੰ ਵੀ ਬਣਾ ਰੱਖਿਆ ਹੈ। ਮੈਨੂੰ ਲੱਗਦਾ ਕਿ ਜੇ ਇਹੀ ਕੁਛ ਹਾਲ ਆ ਤਾਂ ਸ਼ਾਇਦ ਆਉਣ ਵਾਲੇ ਕੁਛ ਮਹੀਨਿਆਂ ਜਾਂ ਕੁਛ ਦਿਨਾਂ 'ਚ ਇਹ ਬਠਿੰਡਾ ਮਲਬੇ ਦਾ ਡੰਪ ਹੀ ਬਣ ਜਾਊਗਾ ਇਹ।
ਗੋਇਲ ਸਾਹਿਬ, ਆਪਾਂ ਦੇਖਿਆ ਜਾਵੇ ਤਾਂ ਜਿੱਥੇ ਕਿ ਟਾਈਲਾਂ ਵੀ ਇੱਥੇ ਕੀ ਸਰਕਾਰੀ ਜਿਹੜੀਆਂ ਟਾਈਲਾਂ ਲੱਗ ਰਹੀਆਂ ਸੜਕਾਂ ਦੇ ਉੱਤੇ, ਉਹ ਵੀ ਮਲਬੇ ਦੇ ਵਿੱਚ ਇੱਥੇ ਰੋਡ ਦੇ ਉੱਤੇ ਪਈਆਂ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜੇ ਉਹ ਸਰਕਾਰੀ ਟਾਈਲਾਂ ਨੇ, ਮੇਰੇ ਖਿਆਲ ਤਾਂ ਫਿਰ ਉਹ ਠੇਕੇਦਾਰ ਦਾ ਕੰਮ ਹੋ ਸਕਦਾ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਜੇ ਉਹ ਸ- ਸਰਕਾਰੀ ਟਾਈਲਾਂ ਨੇ ਜਾਂ ਕਿਸੇ ਠੇਕੇਦਾਰ ਨੇ ਸਿੱਟਿਆ ਤਾਂ ਠੇਕੇਦਾਰ ਦਾ ਜਿਹੜਾ ਟੈਂਡਰ ਕੀਤਾ, ਜਿਹੜਾ ਕੰਮ ਦਿੱਤਾ ਸੀ, ਉਹਨੂੰ ਕੈਂਸਲ ਕਰਨਾ ਚਾਹੀਦਾ, ਬਣਦੀ ਉਸ ਤੇ ਠੇਕੇਦਾਰ ਤੇ ਕਾਰਵਾਈ ਕਰਨੀ ਚਾਹੀਦੀ। ਜਿਹੜੀਆਂ ਟਾਈਲਾਂ ਵਗੈਰਾ ਕਿਤੇ ਓਪਨ ਸਪੇਸ 'ਚ ਜਾਂ ਸਰਕਾਰੀ ਜਗ੍ਹਾ ਤੇ ਸਿੱਟੀਆਂ ਨੇ ਇਸ ਦੇ ਵਿੱਚ ਮਲਬੇ ਦੇ ਰੂਪ 'ਚ, ਉਹਨਾਂ ਨੂੰ ਬਾਅਦ 'ਚ ਚੁਕਵਾਈ ਜਾਣੀਆਂ ਚਾਹੀਦੀਆਂ ਨੇ ਉਹਦੇ ਕੋਲੋਂ।
ਸਰ, ਇਹਦੇ ਬਾਰੇ ਕੋਈ ਆਪਣੇ ਅਧਿਕਾਰੀਆਂ ਨਾਲ ਕੋਈ ਗੱਲਬਾਤ ਕੀਤੀ ਹੈ ਤੁਸੀਂ ਜਾਂ ਕੋਈ ਕੰਪਲੇਂਟ ਫਾਈਲ ਕੀਤੀ ਹੈ?
ਕੰਪਲੀਟ ਆਫ ਸੀਰੀ ਕਿਤੇ ਨਹੀਂ, ਅਧਿਕਾਰੀ ਕੋਲ ਤਾਂ ਸਿਰਫ ਇੱਕੋ ਹੀ ਗੱਲ ਹੁੰਦੀ ਹੈ ਉਹਦੇ ਕੋਲੇ ਤਾਂ ਵੀ ਸਾਡੇ ਕੋਲ ਤਾਂ ਮਲਬਾ ਸੁੱਟਣ ਦਾ ਕੋਈ ਜਗ੍ਹਾ ਨਹੀਂ ਹੈ ਜੀ, ਨਾ ਅਸੀਂ ਚੁਕਾ ਸਕਦੇ, ਸਾਡੇ ਕੋਲ ਨਾ ਪ੍ਰਾਵਧਾਨ ਹੈ। ਬਲਕਿ ਥੋੜ੍ਹੇ ਦਿਨ ਪਹਿਲਾਂ ਆਪਣੇ ਨਗਰ ਨਿਗਮ ਦੇ ਸੀਐਸਓ ਸਤੀਸ਼ ਕੁਮਾਰ ਜੀ ਨਾਲ ਵੀ ਗੱਲ ਹੋਈ ਸੀ, ਬੰਡਵਾਲ ਜੀ ਨਾਲ, ਉਹ ਕਹਿੰਦੇ ਜੀ ਮਲਬੇ ਦਾ ਕੰਮ ਤਾਂ ਸਾਡਾ ਹੈ ਨਹੀਂ, ਨਾ ਅਸੀਂ ਚੱਕੀਏ, ਨਾ ਸਾਡੇ ਕੋਲ ਕੋਈ ਸਪੇਸ ਪ੍ਰੋਵਾਈਡ ਹੈ ਵੀ ਜਿੱਥੇ ਅਸੀਂ ਮਲਬਾ ਸਿੱਟ ਸਕੀਏ। ਇਹਦਾ ਮਤਲਬ ਲੋਕਾਂ ਦੇ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਹੀ ਇਹ ਮਲਬਾ ਡਿੱਗਦਾ ਰਹੂਗਾ ਤੇ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਸੁੱਤਾ ਰਹੂਗਾ।